ਹਾਂਜੀ, ਆਪਣੇ ਸਾਹਮਣੇ ਖੜੀ ਹੈਗੀ ਆ ਜੀ Skoda ਵਾਲਿਆਂ ਦੀ kylaq। ਤੇ ਉਦੋਂ ਬਾਅਦ 'ਚ ਆਉਂਦਾ ਹੈਗਾ ਆਪਣੇ ਕੋਲੇ ਪ੍ਰੈਸਟੀਜ। ਪ੍ਰੈਸਟੀਜ ਦੇ ਵਿੱਚ ਤੁਹਾਨੂੰ ਮੈਨੂਅਲ ਤੇ ਆਟੋਮੈਟਿਕ ਦੋਨੇ ਮਿਲ ਜਾਣਗੇ ਜੀ। ਸਾਡੇ ਦੇਖੀਏ ਬਾਈ ਫੰਕਸ਼ਨ ਦੇ ਵਿੱਚ DRL ਮਿਲ ਗਈਆਂ, ਇੰਡੀਕੇਟਰਾਂ 'ਤੇ ਵੀ ਇਹੀ ਵਰਕ ਕਰਦੀਆਂ। 45 ਲੀਟਰ ਦਾ ਫਿਊਲ ਟੈਂਕ ਆਪਾਂ ਨੂੰ ਮਿਲ ਜਾਂਦਾ ਹੈਗਾ।
ਆਪਣੇ ਸਾਹਮਣੇ ਖੜੀ ਹੈਗੀ ਹੈ Skoda ਵਾਲਿਆਂ ਦੀ kylaq। ਹਾਂਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਇਸ ਦਾ ਆਪਣਾ ਐਕਸਟੀਰੀਅਰ ਦਾ ਰਿਵਿਊ ਕਰਿਆ ਸੀ। ਇਸ ਵੀਡੀਓ ਦੇ ਵਿੱਚ ਆਪਾਂ ਇਸ ਦੇ interior ਦੇ ਰਿਵਿਊ ਕਰਾਂਗੇ। interior ਦੇ ਵਿੱਚ ਦੇਖਾਂਗੇ ਸਪੇਸ, ਕੰਫਰਟ ਅਤੇ ਇੰਸਟਰੂਮੈਂਟ ਦੀ ਗੱਲ ਕਰੀਏ ਜਾਂ ਹੋਰ ਨਵੇਂ ਨਵੇਂ ਕੀ ਕੀ ਆਪਾਂ ਨੂੰ ਸਮਾਰਟ ਫੀਚਰ ਦੇਖਣ ਨੂੰ ਮਿਲ ਜਾਂਦੇ। ਐਕਸਟੀਰੀਅਰ ਦੇ ਰਿਵਿਊ ਦੀ ਆਪਾਂ ਗੱਲ ਕਰੀਏ, ਉੱਥੋਂ ਆਈ ਬਟਨ ਤੇ ਡਿਸਕ੍ਰਿਪਸ਼ਨ ਦੇ ਉੱਤੇ ਦੋਵਾਂ ਥਾਂ 'ਤੇ ਆਪਾਂ ਨੂੰ ਲਿੰਕ ਮਿਲ ਜੂ। ਇਸ ਗੱਡੀ ਦੇ ਚਾਰ ਵੇਰੀਐਂਟ ਆਉਂਦੇ ਹੈਗੇ ਆ, ਕਲਾਸਿਕ, ਸਿਗਨੇਚਰ, ਸਿਗਨੇਚਰ ਪਲੱਸ ਤੇ ਪ੍ਰੈਸਟੀਜ। ਇਹ ਆਪਣੇ ਸਾਹਮਣੇ ਪ੍ਰੈਸਟੀਜ ਦਾ ਆਟੋਮੈਟਿਕ ਵੇਰੀਐਂਟ ਖੜਾ ਹੈਗਾ। ਇਸ ਤੋਂ ਬਾਅਦ ਜੇ ਆਪਾਂ ਪ੍ਰਾਈਸਿੰਗ ਦੀ ਗੱਲ ਕਰ ਲਈਏ, ਇਹ ਪ੍ਰਤੀ ਪ੍ਰਾਈਸਿੰਗ ਸਟਾਰਟ ਹੁੰਦੀ ਹੈ 7.89 ਲੱਖ ਦੇ ਐਕਸ ਸ਼ੋਰੂਮ ਤੋਂ ਲੈ ਕੇ 14.40 ਲੱਖ ਦੇ ਐਕਸ ਸ਼ੋਰੂਮ ਤੱਕ ਇਸ ਦਾ ਟੌਪ ਮਾਡਲ ਜਾਂਦਾ। ਸੇਫਟੀ ਦੀ ਗੱਲ ਕਰ ਲਈਏ, ਬੇਸ ਮਾਡਲ ਤੋਂ ਇਸ ਦੇ ਵਿੱਚ 6 ਏਅਰ ਬੈਗ ਆ ਜਾਂਦੇ ਹੈਗੇ ਆ ਅਤੇ ਉਦੋਂ ਤੋਂ ਹੀ ਸਟੈਂਡਰਡ ESP ਵਗੈਰਾ ਦੇ ਕੰਟਰੋਲ ਵੀ ਆਪਾਂ ਨੂੰ ਇੱਥੋਂ ਨੂੰ ਦੇਖਣ ਮਿਲ ਜਾਂਦੇ ਹਨ। ਗੱਡੀ ਦੀ ਓਵਰਆਲ ਲੁੱਕ ਤੁਸੀਂ ਆਪਣੀ ਉਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਖੈਰ, ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ।
ਚੱਲ ਕੇ ਹੁਣ ਆਪਾਂ ਇਸ ਗੱਡੀ ਦੇ ਤੁਹਾਨੂੰ ਅੰਦਰਲੇ ਫੀਚਰ ਦਿਖਾਉਣੇ ਹੈਗੇ ਆ ਵੀ ਕੰਪਨੀ ਨੇ ਕੀ ਕੀ ਨਿਊ ਫੀਚਰ ਗੱਡੀ ਦੇ ਵਿੱਚ ਪਾਏ ਵੇ ਹੈਗੇ ਆ। ਚੱਲਦੇ ਹੈਗੇ ਜੀ ਆਪਾਂ ਇਸ ਗੱਡੀ ਦੇ ਵਿੱਚ। ਸਭ ਤੋਂ ਪਹਿਲਾਂ ਚੱਲ ਕੇ ਤੇ ਦਿੱਤੀ ਤੁਹਾਨੂੰ ਮੈਂ ਦਿਖਾਉਣਾ ਹੈਗਾ ਡੋਰ ਦੇ ਉੱਤੇ ਕੀ ਕੀ ਫੀਚਰ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਬੰਦ ਕਰ ਲਈਏ, ਹੁਣ ਆਪਾਂ ਨੂੰ ਇਹ 'ਤੇ ਕਰੂਗਾ ਤੰਗ। ਇਹ ਹੋ ਗਿਆ ਬੰਦ। ਇਸ ਤੋਂ ਪਹਿਲਾਂ ਆਪਾਂ ਇਹ ਡੋਰ ਦੀ ਗੱਲ ਚੱਲੀਏ, ਡੋਰ ਹੈਂਡਲ ਖੋਲ੍ਹਣ ਵਾਲਾ ਹੈਗਾ। ਸਾਈਡ ਆਪਾਂ ਗੱਲ ਦੇਖੀਏ, ਇਲੈਕਟ੍ਰੀਕਲੀ ਐਡਜਸਟੇਬਲ ਮਿਰਰ ਆ ਗਏ, ਇਹ ਤੋਂ ਫੋਲਡ ਅਨਫੋਲਡ ਕਰ ਸਕਦੇ ਹੋ। ਆਪਣੇ ਫਰੰਟ ਡਰਾਈਵਰ ਸਾਈਡ ਵਾਲੀ ਵਿੰਡੋ ਆਟੋ ਅਪ ਡਾਊਨ ਹੋ ਜਾਂਦੀ ਹੈਗੀ ਆ। ਚਾਰੇ ਵਿੰਡੋਆਂ ਦੇ ਕੰਟਰੋਲ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਹੈਗੇ। ਲੌਕ ਵਾਲਾ ਬਟਨ ਇੱਥੇ ਆ ਗਿਆ ਹੈਗਾ। ਡੋਰ ਹੈਂਡਲ ਇਹੋ ਜਿਹਾ ਕੁਝ ਇੱਥੇ ਦੇਖੀਏ ਤਾਂ ਆਪਾਂ ਨੂੰ ਲੈਦਰ ਦੇ ਵਿੱਚ ਟੱਚ, ਸੌਫਟ ਟੱਚ ਮਿਲ ਜਾਂਦਾ ਹੈਗਾ, ਬਾਕੀ ਸਾਰਾ ਕੁਝ ਪਲਾਸਟਿਕ ਹੈਗਾ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਓਬਵੀਅਸਲੀ ਹਾਈ ਕੁਆਲਿਟੀ ਦਾ ਪਲਾਸਟਿਕ ਹੁੰਦਾ ਹੈਗਾ। Skoda company ਦੀ ਗੱਲ ਹੈਗੀ ਫਿਰ ਵੀ। ਤੇ ਆਪਾਂ ਟੈਕਸਚਰ ਦੀ ਗੱਲ ਕਰੀਏ, 1, 2 ਤੇ 3 ਤੇ 3। ਤੇ ਇੱਥੇ ਆਪਾਂ ਗੱਲ ਕਰੀਏ ਆਹ ਇੱਧਰਲੀ ਸਾਈਡ ਆਪਾਂ ਦੇਖੀਏ ਸਪੀਕਰ ਇਹਦੇ ਵਿੱਚ ਹੈਗੀ ਬੋਟਲ ਹੋਲਡਰ, ਕਾਫੀ ਵੱਡਾ ਬੋਟਲ ਹੋਲਡਰ ਦਿੱਤਾ ਹੋਇਆ ਹੈਗਾ। ਪਿੱਛੇ ਤੱਕ ਸਪੇਸ ਹੈ, ਕੋਈ ਆਪਾਂ ਜੇ ਆਪਣਾ ਛਾਤਾ ਵਗੈਰਾ ਵੀ ਰੱਖਣਾ ਹੋਵੇ ਤਾਂ ਰੱਖ ਸਕਦੇ ਹਾਂ। ਸਪੀਕਰਾਂ ਦੀ ਜੇ ਆਪਾਂ ਗੱਲ ਕਰੀਏ, 2+4 ਦਾ ਇਹਦੇ ਵਿੱਚ ਸੈੱਟ ਆਉਂਦਾ। ਮਿਊਜ਼ਿਕ ਸਿਸਟਮ ਦਾ ਤੁਹਾਨੂੰ ਰਿਵਿਊ ਦਊਂਗਾ। ਮਿਊਜ਼ਿਕ ਸਿਸਟਮ ਦਾ ਰਿਵਿਊ ਦੇਖਣ ਲਈ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਸਕਦੇ ਹੈਗੇ, ਉਹਦੇ ਉੱਤੇ ਇਸ ਗੱਡੀ ਦਾ ਮਿਊਜ਼ਿਕ ਸਿਸਟਮ ਦਾ ਰਿਵਿਊ ਪਾਇਆ ਹੋਇਆ ਹੋਊਗਾ। ਵਿੱਚ ਦੀ ਸਾਈਡ ਆਪਾਂ ਨੂੰ ਇਹੋ ਜਿਹੀ ਕੁਝ ਲੁੱਕ ਦੇਖਣ ਨੂੰ ਮਿਲ ਜਾਂਦੀ ਹੈਗੀ। ਸਾਈਡ ਦੀ ਸਾਈਡ ਦੇਖੀਏ ਤਾਂ ਫੁੱਲ ਖੁੱਲ੍ਹੀ ਸਪੇਸ ਚਾਰੋਂ ਸਾਈਡ ਤੁਸੀਂ ਦੇਖ ਸਕਦੇ ਹੋ। ਇਹੋ ਜਿਹੀ ਕੁਝ ਆਪਾਂ ਨੂੰ ਇਹਦੇ ਵਿੱਚ ਸਨਰੂਫ ਦੇਖਣ ਨੂੰ ਮਿਲ ਜਾਂਦੀ, ਹਾਲਾਂਕਿ ਉਹਦੇ ਫੀਚਰਸ ਵਗੈਰਾ ਦੀ ਆਪਾਂ ਨੂੰ ਗੱਲ ਅੱਗੇ ਚੱਲ ਕੇ ਆਪਾਂ ਕਰਦੇ ਹੈਗੇ ਹਾਂ। ਇੱਧਰ ਦੀ ਗੱਲ ਕਰੀਏ ਤਾਂ ਇੱਥੇ ਪਹਿਲੀ ਸੀਟ ਦੀ ਗੱਲ ਕਰੀਏ, ਦੋਨੇ ਸੀਟਾਂ, ਪਹਿਲੇ ਦੋਨੇ ਸੀਟਾਂ ਵੈਂਟੀਲੇਟਡ ਪਲੱਸ 6 ਵੇ ਐਡਜਸਟ ਵਗੈਰਾ ਮਿਲ ਜਾਂਦੀਆਂ ਹੈਗੀਆਂ। ਅੱਗੇ ਪਿੱਛੇ ਉੱਚਾ ਨੀਵਾਂ ਕਿੱਧਰ ਨੂੰ ਮਰਜ਼ੀ ਕਰਨਾ ਹੈਗਾ। ਨੰਬਰ ਸਪੋਰਟ ਵਗੈਰਾ ਕਰਨੀ ਹੈ, ਚੇਂਜ ਵਗੈਰਾ ਕਰਨਾ ਜਾਂ ਆਪਣਾ ਥਾਈ ਸਪੋਰਟ ਵਗੈਰਾ ਦੀ ਆਪਾਂ ਗੱਲ ਕਰੀਏ, ਉਹ ਵੀ ਇੱਥੋਂ ਹੀ ਚੇਂਜ ਹੋ ਜਾਂਦਾ ਹੈਗਾ। ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਇਹਦੇ ਵਿੱਚ ਗੱਡੀ ਦੇ ਵਿੱਚ 6 ਤੁਹਾਨੂੰ ਏਅਰ ਬੈਗ ਮਿਲ ਜਾਂਦੇ ਹੈ, 1, 2 ਅਤੇ ਉਹਨੂੰ ਦੋਨੇ ਸਾਈਡ ਆਪਾਂ ਜੇ ਗੱਲ ਕਰੀਏ ਤਾਂ ਦੋਨੇ ਸਾਈਡ ਦੋਨੇ ਸੀਟਾਂ ਦੇ ਵਿੱਚ ਅਤੇ ਦੋਨੇ ਆਪਣੇ ਸਾਈਡਾਂ 'ਤੇ ਤੁਹਾਨੂੰ ਏਅਰ ਬੈਗ ਦੋ ਤੁਹਾਨੂੰ ਦੇਖਣ। ਅਤੇ ਇਹਨਾਂ ਦੇ ਵਿੱਚ ਗੱਡੀ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਨੂੰ ਲੈਦਰਾਈਡ ਸੀਟਾਂ ਮਿਲ ਜਾਂਦੀਆਂ ਪ੍ਰੋਪਰ ਕੁਸ਼ਨਿੰਗ ਦੇ ਨਾਲ। ਅੰਡਰ ਥਾਈ ਸਪੋਰਟ ਦੀ ਜੇ ਆਪਾਂ ਗੱਲ ਕਰੀਏ, ਸਾਈਡ 'ਤੇ ਬਹੁਤ ਹੈਗਾ। ਸਾਈਡਾਂ 'ਤੇ ਆਪਾਂ ਗੱਲ ਕਰੀਏ ਤਾਂ ਪ੍ਰੋਪਰ ਇੱਕ ਸਪੋਰਟ ਤੁਹਾਨੂੰ ਦੇਖਣ ਨੂੰ ਮਿਲ ਜਾਂਦੀ ਹੈ ਕਿ ਜਿਹੜਾ ਇਹਨਾਂ ਗੱਡੀਆਂ ਨੇ ਤੁਹਾਨੂੰ ਆਪਾਂ ਨੂੰ ਗੱਡੀ ਦੇ ਵਿੱਚ ਆਪਾਂ ਨੂੰ ਕੰਟਰੋਲ ਕਰ ਲੈਂਦੇ। ਥੱਲੇ ਸਾਈਡ ਆਪਾਂ ਗੱਲ ਕਰੀਏ, ਇੱਕ ਡੈੱਡ ਪੈਡਲ ਦਿੱਤਾ ਗਿਆ ਹੈਗਾ ਜੀ। ਓਬਵੀਅਸਲੀ ਆਟੋਮੈਟਿਕ ਹੈਗੀ ਗੱਡੀ ਦਾ ਡੈੱਡ ਪੈਡਲ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈਗਾ, ਬ੍ਰੇਕ ਅਤੇ ਐਕਸੀਲੇਟਰ ਦਾ ਕੰਟਰੋਲ ਮਿਲ ਜਾਂਦੇ। ਇੱਧਰਲੀ ਸਾਈਡ ਆਪਾਂ ਗੱਲ ਕਰੀਏ ਤਾਂ ਬੋਨਟ ਓਪਨ ਕਰਨ ਦਾ ਕੰਟਰੋਲ ਇੱਥੋਂ ਮਿਲ ਜਾਂਦਾ ਹੈਗਾ। ਆਪਾਂ ਗੱਡੀ ਦੇ ਵਿੱਚ ਚੱਲ ਕੇ ਤੁਹਾਨੂੰ ਗੱਡੀ ਦੇ ਫੀਚਰਾਂ ਬਾਰੇ ਦੱਸਦੇ ਹੈਗੇ ਹਾਂ। ਗੱਡੀ ਦੇ ਵਿੱਚ ਐਂਟਰ ਕਰਦੇ ਆਪਾਂ ਨੂੰ ਕੁਝ ਇਹੋ ਜਿਹਾ ਸਪੇਸ ਦੇਖਣ ਨੂੰ ਮਿਲ ਜਾਂਦਾ ਹੈਗਾ। ਅੱਗੇ ਦੀ ਸਾਈਡ ਗੱਲ ਕਰੀਏ ਤਾਂ ਆਪਣੇ ਕੋਲ ਡਬਲ ਸਪੋਕ ਦੇ ਵਿੱਚ ਸਟੀਅਰਿੰਗ ਮਿਲ ਜਾਂਦਾ ਹੈਗਾ, ਜੋ ਕਿ ਓਬਵੀਅਸਲੀ ਹੁਣ ਦੇ ਟਾਈਮ ਦੇ ਉੱਤੇ ਕਾਫੀ ਜ਼ਿਆਦਾ ਪ੍ਰੀਮੀਅਮ ਲੱਗਦਾ ਹੈਗਾ, ਸਪੋਰਟਸ ਲੁੱਕ ਦਿੰਦਾ ਹੈਗਾ ਗੱਡੀ ਨੂੰ। ਕਿਸੇ ਵੀ ਗੱਡੀ ਦੀ ਗੱਲ ਕਰੀਏ, ਹਾਲਾਂਕਿ ਇਹਨਾਂ ਦੀ ਗੱਡੀਆਂ ਓਬਵੀਅਸਲੀ ਇਹ ਗੱਡੀ ਦੀ ਆਪਾਂ ਗੱਲ ਕਰੀਏ, ਪ੍ਰੋਪਰਲੀ ਪਰਫੋਰਮੈਂਸ ਓਰੀਐਂਟਡ ਗੱਡੀ ਹੈਗੀ ਆ ਜੀ। 1 ਲੀਟਰ ਟਰਬੋ ਚਾਰਜ, 1 ਲੀਟਰ ਦਾ ਟਰਬੋ ਚਾਰਜ ਪੈਟਰੋਲ ਇੰਜਨ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ ਹੈਗਾ। ਓਬਵੀਅਸਲੀ ਬਹੁਤ ਜ਼ਿਆਦਾ ਫਾਸਟ ਹੋਣ ਵਾਲੀ ਗੱਡੀ, 174 ਨਿਊਟਨ ਮੀਟਰ ਦਾ ਟਾਰਕ ਮਿਲ ਜਾਂਦਾ। ਬਾਕੀ ਸੈਗਮੈਂਟ ਦੀਆਂ ਕਿਸੇ ਵੀ ਗੱਡੀਆਂ ਦੇ ਬਰਾਬਰ ਇਸ ਦੇ ਬਰਾਬਰ ਟਾਰਕ ਨਹੀਂ ਪਹੁੰਚਦਾ ਹੈਗਾ। ਸਾਈਡ ਤੋਂ ਆਪਾਂ ਇਹਦੇ ਫੀਚਰਾਂ ਦੀ ਗੱਲ ਸਟਾਰਟ ਕਰਦੇ ਹਾਂ। ਇੱਧਰ ਦੀ ਸਾਈਡ ਦੇਖੀਏ ਤਾਂ ਆਪਾਂ ਨੂੰ ਏਸੀ ਵੈਂਟ ਦੇਖਣ ਨੂੰ ਮਿਲ ਜਾਂਦਾ ਹੈਗਾ। ਇਹਦੇ ਨਾਲ ਹੀ ਆਪਾਂ ਜੇ ਗੱਲ ਕਰੀਏ, ਆਪਾਂ ਨੂੰ ਇਹੋ ਜਿਹਾ ਕੁਝ ਆਪਾਂ ਨੂੰ ਕਲਸਟਰ ਇਸ ਦਾ ਦੇਖਣ ਨੂੰ ਮਿਲ ਜਾਂਦਾ ਹੈਗਾ। ਇਸ ਦੇ ਵਿੱਚ ਗੱਡੀ ਦੇ ਸਾਰੀਆਂ ਇਨਫੋਰਮੇਸ਼ਨਾਂ ਵਗੈਰਾ ਹੁੰਦੀਆਂ। ਇਸ ਜੇ ਆਪਾਂ ਗੱਲ ਕਰੀਏ, ਇਸ ਦੇ ਵਿੱਚ ਇੰਸਟਰੂਮੈਂਟ ਕਲਸਟਰ ਚੇਂਜ ਹੋ ਜਾਂਦਾ ਹੈਗਾ। ਇਹਦੇ ਵਿੱਚ ਇੱਧਰਲੀ ਸਾਈਡ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਇਹੋ ਜਿਹੇ ਇੰਸਟਰੂਮੈਂਟ ਕਲਸਟਰ ਦੇ ਕੁਝ ਨੂੰ ਕੰਟਰੋਲ ਮਿਲ ਜਾਂਦੇ ਹੈਗੇ। ਜੇ ਆਪਾਂ ਇਸ ਦੀ ਗੱਲ ਕਰੀਏ, ਇਹ ਤਾਂ ਬਈ ਦੇਖੋ ਗੱਡੀਆਂ ਦੇ ਦੋਵਾਂ ਤਿੰਨਾਂ ਦੇ ਵਿੱਚ ਆਇਆ ਹੈਗਾ ਇਹ, ਅਤੇ ਤੁਹਾਨੂੰ ਪਤਾ ਵੀ ਹੈਗਾ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਵਿੱਚ ਹੈ। ਇਹ ਪ੍ਰੋਪਰਲੀ ਕੂਲ ਫੀਚਰ ਹੈਗਾ। ਆਵਾਜ਼ ਘਟਾਉਣੀ ਘਟਾਉਣੀ ਹੈਗੀ ਆਪਾਂ ਨੂੰ 1 ਮਿੰਟ ਜਸਟ ਵਿਦਇਨ ਸੈਕਿੰਡਸ, ਹਾਂਜੀ, ਇਹ ਆਪਣੇ ਲਈ ਆਵਾਜ਼ ਘਟਾ ਵਧਾ ਦਿੰਦਾ ਹੈ। ਜੋ ਅੱਗੇ ਦੀ ਆਪਾਂ ਗੱਲ ਕਰੀਏ, ਇਹ ਆਪਾਂ ਨੂੰ ਇੰਡੀਕੇਟਰਾਂ ਦੇ ਕੰਟਰੋਲ ਇੱਧਰਲੀ ਸਾਈਡ ਦੇਖਣ ਨੂੰ ਮਿਲ ਜਾਂਦੇ ਹੈਗੇ। ਇੱਧਰਲੀ ਸਾਈਡ ਆਪਾਂ ਗੱਲ ਕਰੀਏ, ਵਾਈਪਰ ਦੇ ਕੰਟਰੋਲ ਦੇਖਣ ਨੂੰ ਮਿਲ ਜਾਂਦੇ ਹੈਗੇ ਆ। ਇਹਦੇ ਨਾਲ ਹੀ ਇਹਦੇ ਵਿੱਚ ਆ ਜਾਂਦੇ ਹੈਗੇ ਆ ਪੈਡਲ ਸ਼ਿਫਟਰ ਜੀ। ਇਸ ਦੇ ਵਿੱਚ ਕਿਉਂਕਿ ਇਹ ਆਟੋਮੈਟਿਕ ਗੇਅਰ ਬਾਕਸ ਹੈਗਾ, ਇਹਦੇ ਵਿੱਚ ਕੀ ਹੈ, ਜੇ ਆਪਾਂ ਇਸ ਨੂੰ ਸਪੋਰਟਸ ਮੋਡ 'ਤੇ ਲਾਉਣੇ ਹੈਗੇ ਤਾਂ ਆਪਣੇ ਆਪਣੇ ਪੈਡਲ ਸ਼ਿਫਟਰ ਕੰਮ ਕਰਦੇ, ਜੋ ਕਿ ਹੁਣ ਆਪਾਂ ਮੈਨੂਅਲ ਦੀ ਤਰ੍ਹਾਂ ਆਪਾਂ ਇਸ ਗੱਡੀ ਨੂੰ ਡਰਾਈਵ ਕਰ ਸਕਦੇ ਹੈਗੇ ਆ। ਇੱਧਰਲੀ ਸਾਈਡ ਆ ਜਾਈਏ ਤਾਂ ਇੱਧਰਲੀ ਸਾਈਡ ਇਸ ਗੱਡੀ ਦੇ ਵਿੱਚ ਪੁਸ਼ ਬਟਨ ਸਟਾਰਟ ਦਿੱਤਾ ਗਿਆ ਹੈਗਾ। ਇੱਧਰਲੀ ਸਾਈਡ ਦੇਖੀਏ ਤਾਂ ਆਪਾਂ ਨੂੰ ਹੈਡਲਾਈਟਸ ਦੀ ਹਾਈਟਸ ਦਾ ਬਟਨ ਆ ਜਾਂਦਾ ਕਿ ਇੱਧਰਲੀ ਸਾਈਡ ਆਪਾਂ ਗੱਲ ਕਰੀਏ, ਹੈਡਲਾਈਟ ਦੇ ਕੰਟਰੋਲ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਹੈਗੇ। ਇਹਦੇ ਵਿੱਚ ਗੱਲ ਕਰੀਏ ਤਾਂ ਆਪਾਂ ਜੇ ਆਟੋ 'ਤੇ ਰੱਖਣਾ ਤਾਂ ਆਟੋ 'ਤੇ ਰੱਖ ਸਕਦੇ ਹੈਗੇ ਹਾਂ। ਜੇ ਆਪਾਂ ਉਹੀ ਗੱਲ ਆਪਾਂ ਮੈਨੂਅਲ ਦੇ ਹਿਸਾਬ ਨਾਲ ਚਲਾਉਣਾ ਤਾਂ ਆਪਾਂ ਨੂੰ ਇਸ ਨੂੰ ਇੱਦਾਂ ਕਰ ਸਕਦੇ ਹੈਗੇ। ਜੇ ਆਪਾਂ ਇਸ ਨੂੰ ਕੋਰਨਿੰਗ ਚਲਾਉਣੇ ਹੈਗੇ ਤਾਂ ਆਪਣੇ ਇੱਥੇ ਆਨ ਹੋ ਜਾਣਗੇ ਗੇ। ਅਤੇ ਆਪਾਂ ਪਹਾੜਾਂ ਵਗੈਰਾ 'ਤੇ ਜਾਣਾ ਹੁੰਦਾ ਹੈ ਨਾ, ਜਿੱਥੇ ਵੀ ਆਪਾਂ ਜੇ ਗੱਲ ਕਰੀਏ, ਜੇ ਆਪਾਂ ਕੋਈ ਕੂਹਣੀ ਮੋੜ ਵੀ ਆ ਜਾਂਦੇ ਜਿਨ੍ਹਾਂ ਦੇ ਆਪਾਂ ਨੂੰ ਪ੍ਰੋਪਰ 90 ਡਿਗਰੀ 'ਤੇ ਕੱਟ ਲੈਣਾ, ਤਾਂ ਉੱਥੇ ਸਾਈਡ ਵਾਲੀਆਂ ਲਾਈਟਾਂ ਜਗ ਪੈਂਦੀ, ਜਿਹਦੇ ਵਿੱਚ ਆਪਾਂ ਨੂੰ ਸਾਈਡ ਦੀ ਵਿਜੀਬਿਲਟੀ ਪੂਰੀ ਦੇਖਣ ਨੂੰ ਮਿਲ ਜਾਂਦੀ ਹੈ। ਇੱਧਰ ਦੀ ਸਾਈਡ ਆ ਜਾਈਏ ਤਾਂ ਆਪਾਂ ਨੂੰ ਪ੍ਰੋਪਰ ਇੱਕ 10 ਇੰਚ ਦੇ ਵਿੱਚ ਇੱਕ ਇੰਸਟਰੂਮੈਂਟ ਕਲਸਟਰ ਮਿਲ ਜਾਂਦਾ ਹੈਗਾ। ਜੇ ਇਸ ਨੂੰ ਜੇ ਆਪਾਂ ਬੈਕ ਕਰੀਏ, ਬੈਟਰੀ ਚਲੋ ਡਾਊਨ ਹੋ ਜਾਂਦੀ ਥੋੜ੍ਹੀ ਥੋੜ੍ਹੀ। ਜਮਾਂ ਸਿੰਪਲ ਸਿੱਧਾ ਸਾਦਾ ਪੂਰਾ, ਕੋਈ ਫਾਲਤੂ ਜ਼ੋਮੈਟੋ ਵਗੈਰਾ ਨਹੀਂ ਪਾਇਆ ਹੋਇਆ ਹੈਗਾ। ਪ੍ਰੋਪਰ ਕਲੀਨ, ਮਤਲਬ ਇੱਕ ਲੈਵਲ ਦੀ, ਇੱਕ ਪ੍ਰੀਮੀਅਮ ਲੈਵਲ ਦੀ ਸਕਰੀਨ ਟੱਚ ਪਾਈ ਹੋਈ ਹੈ। ਇਹਦੇ ਵਿੱਚ ਗੱਲ ਕਰੀਏ ਆਪਾਂ, ਐਂਡਰੋਇਡ ਆਟੋ, ਐਪਲ ਕਾਰਪਲੇ, ਸਾਰਾ ਕੁਝ ਆਪਾਂ ਨੂੰ ਇਸ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈਗਾ। ਬੈਕ ਗੱਲ ਕਰੀਏ ਤੇ ਵਿੱਚ ਸਾਰੇ ਸਾਰੇ ਫੀਚਰ ਆ ਜਾਂਦੇ, ਕੋਈ ਸੈਟਿੰਗ, ਉਹੀ ਗੱਲ ਹੈ, ਸਿੰਪਲ ਫਾਸਟ ਹੈਗਾ ਪੂਰਾ, ਕੋਈ ਉਹ ਜਿਹੀ ਗੱਲ ਹੈ ਨਹੀਂ ਆਪਾਂ ਨੂੰ ਇੱਧਰ ਉੱਧਰ ਬੜਾ ਜਾਣਾ ਪਊਗਾ। ਬਰਾਈਟਨੈਸ ਦੀ ਗੱਲ ਕਰੀਏ ਰਾਤ ਨੂੰ, ਹੁਣ ਰਾਤ ਨੂੰ ਵੇਲੇ ਆਪਣਾ ਉਹੀ ਗੱਲ ਕਟਾਉਣੀ ਹੁੰਦੀ ਹੈ। Wireless ਕਾਰਪਲੇ ਵਗੈਰਾ ਇਹਨਾਂ ਵਿੱਚ ਸਾਰੇ ਐਡ ਹੋ ਜਾਂਦੇ ਹੈਗੇ। ਜੇ ਸਾਈਡ ਗੱਲ ਕਰੀਏ ਨੈਵੀਗੇਸ਼ਨ ਵਗੈਰਾ, ਵੈਸੇ ਤਾਂ ਗੱਲ ਕੀ ਹੈਗੀ, ਇਹਨਾਂ ਦਾ ਆਪਦਾ ਇੱਕ ਐਪ ਹੈਗਾ, ਇਸ ਦੇ ਵਿੱਚ ਲੱਗ ਜਾਂਦਾ ਹੈਗਾ। ਫੋਨ ਕਾਲਿੰਗ ਵਗੈਰਾ ਆਪਾਂ ਇਸ ਤੋਂ ਕਰ ਸਕਦੇ ਹੈਗੇ ਹਾਂ। ਇਹ ਬੜਾ ਆਪਾਂ ਆਪਣੇ ਨਾਲ ਕੋਈ ਬਲੂਟੁੱਥ ਵਾਲਾ ਫੋਨ ਐਡ ਹੋਊਗਾ ਤਾਂ ਇਸ 'ਤੇ ਆਪਾਂ ਨੂੰ ਨੈਵੀਗੇਸ਼ਨ ਵਗੈਰਾ ਇਸ app Android Auto, Apple CarPlay ਦੇ ਵਿੱਚ ਦੋਨੇ ਐਡ ਹੋ ਜਾਣਗੇ। ਅਤੇ ਬਲੂਟੁੱਥ ਨਾਲ ਚਲਾਉਣਾ ਤਾਂ ਆਪਾਂ ਨੋਰਮਲੀ ਵੀ ਇਸ ਨੂੰ ਚਲਾ ਸਕਦੇ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਫੋਨ ਦੇ ਉੱਤੇ ਨਾਲ ਕੋਈ ਵੀ ਕੇਬਲ ਨਹੀਂ ਲੱਗੀ ਤੇ ਆਪਣੇ ਫੋਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਂਡਰੋਇਡ ਆਟੋ ਪੂਰਾ ਪ੍ਰੋਪਰਲੀ ਵਰਕ, ਮੈਪ ਦਾ ਸਿਸਟਮ ਆ ਜਾਂਦਾ। ਹਾਲਾਂਕਿ ਫਲਿੱਕਰ ਨਹੀਂ ਕਰ ਰਹੀ, ਇਹ ਉਹ ਗੱਲ ਹੁੰਦੀ ਕਿ ਇਹਨਾਂ ਦੀ ਆਪਸ 'ਚ ਕੋਈ ਫ੍ਰੀਕੁਐਂਸੀ ਮੈਚ ਨਹੀਂ ਕਰਦੀ, ਜਿਹਦੇ ਕਰਕੇ ਇਹ ਇੱਦਾਂ ਕਰਦਾ ਹੈਗਾ। ਥੱਲੇ ਸਾਈਡ ਏਸੀ ਵੈਂਟ ਦਾ ਡਿਜ਼ਾਈਨ ਆਪਾਂ ਨੂੰ ਇਹੋ ਜਿਹਾ ਕੁਝ ਦੇਖਣ ਨੂੰ ਮਿਲ ਜਾਂਦਾ ਹੈਗਾ ਤੇ ਉਧਰ ਦੀ ਸਾਈਡ ਵਾਲਾ, ਬਾਹਰਲੀ ਸਾਈਡ ਵਾਲਾ, ਇੱਧਰ ਵਾਲੀ ਸਾਈਡ ਦੇ ਸੇਮ। ਗੱਡੀ ਦਾ ਕੀ ਹੈ, ਬੈਟਰੀ ਵਗੈਰਾ ਥੋੜ੍ਹੀ ਜ਼ਿਆਦਾ ਡਾਊਨ ਸੀ। ਗੱਡੀ ਨੂੰ ਆਪਾਂ ਹੁਣ 1 ਮਿੰਟ ਲਈ ਸਟਾਰਟ ਕਰ ਦਿੱਤਾ ਹੈਗਾ। ਇਸ ਦੇ ਵਿੱਚ ਤੁਹਾਨੂੰ ਮੈਂ ਇੱਕ ਵਾਰੀ ਇਸ ਦਾ ਇੰਜਨ ਵਗੈਰਾ ਜਾਂ ਸਾਊਂਡ ਵਗੈਰਾ ਤੁਹਾਨੂੰ ਸੁਣਾ ਦਿੰਦਾ ਹੈਗਾ। ਵੈਸੇ ਗੱਡੀ ਦੇ ਵਿੱਚ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਕੋਈ ਜ਼ਿਆਦਾ ਵਾਈਬ੍ਰੇਸ਼ਨ ਵਗੈਰਾ ਦੇਖਣ ਨੂੰ ਨਹੀਂ ਮਿਲ ਰਹੇਗੀ। ਬੋਨਟ ਵਗੈਰਾ ਖੋਲ੍ਹਣ ਦੇ ਕੰਟਰੋਲ ਆਪਾਂ ਨੂੰ ਇੱਥੇ ਮਿਲ ਜਾਂਦੇ ਹੈਗੇ ਆ ਕਿ ਆਪਾਂ ਇੱਥੋਂ ਇੱਕ ਵਾਰੀ ਇੱਥੋਂ ਇਹਦਾ ਓਪਨ ਕਰ ਦਿੰਦੇ ਹੈਗੇ। ਅੱਗੇ ਚੱਲ ਕੇ ਤੁਹਾਨੂੰ ਦਿਖਾਈਏ, ਗੱਡੀ ਦੇ ਵਿੱਚ ਤੁਸੀਂ ਸੁਣ ਸਕਦੇ ਹੈਗੇ ਆ, ਬਹੁਤ ਹੀ ਮਿਨੀਮਲ ਜਿਹੀ ਆਵਾਜ਼ ਆਉਂਦੀ ਹੈਗੀ ਹੈ। ਵੀ ਤੁਹਾਨੂੰ ਮੈਂ ਦਿਖਾਉਣਾ ਹੈਗਾ ਇੰਜਣ। ਇੰਜਣ ਦੇ ਵਿੱਚ ਗੱਲ ਕਰੀਏ ਤਾਂ ਇਹ ਤੁਹਾਨੂੰ ਉਹੀ 1 ਲੀਟਰ ਦਾ ਪੈਟਰੋਲ ਇੰਜਣ ਮਿਲਦਾ ਹੈਗਾ ਕਿ 114 BHP ਦੇ ਨਾਲ 174 ਨਿਊਟਨ ਮੀਟਰ ਦਾ ਟਾਰਕ ਪ੍ਰੋਡਿਊਸ ਕਰਦਾ ਹੈਗਾ। ਪਰ ਇਸ ਇੰਜਣ ਦੀ ਤੁਸੀਂ ਸਾਊਂਡ ਸੁਣ ਸਕਦੇ ਹੈਗੇ, ਹਾਲਾਂਕਿ ਹਜੇ 1200 RPM ਤੋਂ ਉੱਤੇ ਚੱਲ ਰਿਹਾ ਹੈਗਾ। ਕੋਈ ਗੱਲ ਹੈ, ਗੱਡੀ ਖੜ੍ਹੀ ਹੈਗੀ ਹੈ, ਉਹੀ ਗੱਲ ਹੈ, ਸਟਾਰਟਿੰਗ ਸਟਾਰਟਿੰਗ ਦੇ ਵਿੱਚ ਇੰਨਾ ਸਾਊਂਡ ਇਹਦੇ ਵਿੱਚ ਆ ਜਾਂਦਾ ਹੈਗਾ ਗਾ। ਜੀ ਹੁਣ ਤੁਸੀਂ ਦੇਖ ਸਕਦੇ ਹੋ ਇਸ ਦੇ ਗੱਡੀ ਦੇ ਵਿੱਚ ਕਿੰਨਾ ਕੁ ਘੱਟ ਵਾਈਬ੍ਰੇਸ਼ਨ ਹੈਗਾ। ਮੈਂ ਇੱਦਾਂ ਇਹ ਬੰਦ ਹੋ ਜਾਂਦਾ ਹੈ ਪ੍ਰੋਪਰਲੀ। ਥਰਡ ਵਾਲੀ ਆਵਾਜ਼ ਹੈਗੀ ਆ। 5 ਸਟਾਰ ਦੇ ਵਿੱਚ ਇਹ ਗੱਡੀ ਹੈਗੀ ਹੈ। ਓਬਵੀਅਸਲੀ ਤੁਸੀਂ ਦੇਖ ਸਕਦੇ ਹੋ ਅੱਗੇ ਸਾਡਾ ਇਹਨਾਂ ਨੇ ਸਟਾਰ ਵੀ ਲਾ ਰੱਖੇ ਹੈਗੇ, ਜੋ ਕਿ ਪੰਜਵਾਂ ਸਟਾਰ ਇਸ ਦੇ ਪਿੱਛੇ ਲੁਕ ਗਿਆ ਹੈਗਾ ਜੀ, ਇੱਥੇ ਇਹ ਲੱਗਿਆ ਹੋਇਆ ਹੈਗਾ। ਹਾਂਜੀ, ਇਹਨਾਂ ਦੀ ਹਰੇਕ ਗੱਡੀ ਜਿਹਦੀ ਆਪਾਂ ਗੱਲ ਕਰੀਏ, ਹਰੇਕ ਗੱਡੀ ਇਹਨਾਂ ਦੀ 5 ਸਟਾਰ ਦੇ ਵਿੱਚ ਆਉਂਦੀ। ਚਲੋ ਆਪਾਂ ਚੱਲ ਕੇ ਆਪਾਂ ਇਸ ਦੇ ਅੰਦਰ ਦੇ ਵਿਚਲੇ ਫੀਚਰ ਕੰਟੀਨਿਊ ਕਰਦੇ ਹੈਗੇ ਆ। ਇੱਦੋਂ ਥੱਲੇ ਜੇ ਆਪਾਂ ਗੱਲ ਕਰੀਏ ਤਾਂ ਇੱਧਰਲੀ ਸਾਈਡ ਦੇਖੀਏ ਤਾਂ ਆਪਾਂ ਨੂੰ ਦੋਨੋਂ ਸੀਟਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੈਂਟੀਲੇਟਡ ਹੈਗੀਆਂ ਹੈਗੀਆਂ ਅਤੇ ਦੋਨਾਂ ਦੇ ਕੰਟਰੋਲ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜਾਂਦੇ ਹੈਗੇ। ਇਹਦੀ ਜੇ ਆਪਾਂ ਗੱਲ ਕਰੀਏ ਇੱਥੋਂ ਅਤੇ ਇੱਧਰਲੀ ਸਾਈਡ ਦੀ, ਆਪਾਂ ਇੱਥੋਂ ਅਤੇ ਇਹ ਟਰੈਫਿਕ ਦੇ ਵਿੱਚ ਆਪਾਂ ਨੂੰ ਗੱਡੀ ਦਾ ਔਨ ਆਫ ਦਾ ਕਰਨ ਦਾ ਕੰਟਰੋਲ ਮਿਲ ਜਾਂਦਾ ਹੈਗਾ। ਇੱਥੋਂ ਦੀ ਸਾਈਡ ਆਪਾਂ ਚੱਕਦੇ ਹਾਂ, ਇੱਥੇ ਲੌਕ ਅਨਲੌਕ ਦਾ ਬਟਨ ਆਪਾਂ ਨੂੰ ਇੱਥੋਂ ਮਿਲ ਜਾਂਦਾ ਹੈਗਾ। ਇਹਦੇ ਸਾਈਡ ਆਪਾਂ ਗੱਲ ਕਰੀਏ, ਆਪਾਂ ਨੂੰ AC ਦੇ ਸਾਰੇ ਸਾਰੇ ਕੰਟਰੋਲ ਮਿਲ ਜਾਂਦੇ ਹੈਗੇ ਆ, ਡਿਫੋਗਰ ਦਾ ਕੰਟਰੋਲ ਵੀ ਮਿਲ ਜਾਂਦਾ ਹੈਗਾ। AC ਇਹਦੇ ਵਿੱਚ ਓਬਵੀਅਸਲੀ ਟੌਪ ਮਾਡਲ ਹੈਗਾ, ਆਟੋ ਦੇ ਵਿੱਚ ਮਿਲੂਗਾ ਤੁਹਾਨੂੰ। ਅਤੇ ਤੁਸੀਂ ਸਾਰੇ ਸਾਰੇ ਕੀ ਆ, ਕੋਈ ਵੀ ਸਾਰੇ ਟੱਚ ਕੰਟਰੋਲ ਤੁਹਾਨੂੰ ਮਿਲ ਜਾਂਦੇ ਹੈਗੇ ਉਹ ਟੱਚ ਸਕਰੀਨ ਦੇ ਨਾਲ। ਹਾਂਜੀ, ਏਅਰ ਕੇਅਰ ਦਾ ਇਹਦੇ ਵਿੱਚ ਫੰਕਸ਼ਨ ਮਿਲਦਾ ਹੈਗਾ, ਜਿਹਦੇ ਵਿੱਚ ਹੈ ਨਾ ਏਅਰ ਪਿਊਰੀਫਾਇਰ ਵੀ ਤੁਹਾਨੂੰ ਨਾਲ ਮਿਲ ਜਾਂਦਾ ਹੈਗਾ। ਅਤੇ ਆਪਾਂ ਸਪੀਡ ਵਗੈਰਾ ਦੀ ਗੱਲ ਕਰੀਏ ਤਾਂ ਆਪਾਂ ਇੱਥੋਂ ਇਸ ਦੀ ਏਅਰ ਫੈਨ ਦੀ ਸਪੀਡ ਕੰਟਰੋਲ ਕਰ ਸਕਦੇ, ਇੱਥੋਂ ਟੈਂਪਰੇਚਰ ਹਾਈ ਲੋ ਹੋ ਜਾਂਦਾ ਹੈਗਾ। ਏਅਰ ਸਰਕੂਲੇਸ਼ਨ ਦਾ ਜਗ੍ਹਾ ਇਹ ਇਸ ਜਗ੍ਹਾ 'ਤੇ ਮਿਲ ਜਾਂਦਾ। ਪੈਸੇਂਜਰ ਸਾਈਡ ਦੇ ਏਅਰ ਬੈਗ ਜੇ ਔਨ ਆਫ ਕਰਨਾ ਹੈ ਤਾਂ ਇੱਧਰਲੀ ਸਾਈਡ ਦੋ ਟਾਈਪ ਸੀ ਫਸਟ ਦੇ ਵਿੱਚ ਆਪਾਂ ਨੂੰ ਚਾਰਜਿੰਗ ਪੋਰਟ ਮਿਲ ਜਾਂਦੇ ਜੀ, ਇਹਦੇ ਵਿੱਚੋਂ ਵੀ ਕੰਟਰੋਲ ਤੁਹਾਨੂੰ ਮਿਲ ਜਾਂਦੇ ਨੇ। ਇਹ ਥੱਲੇ ਜੇ ਆਪਾਂ Wireless ਚਾਰਜਰ ਆਪਾਂ ਨੂੰ ਮਿਲ ਜਾਂਦਾ ਹੈਗਾ ਇਸ ਗੱਡੀ ਦੇ ਵਿੱਚ, ਕਿਉਂਕਿ ਇਸ ਸੈਗਮੈਂਟ ਦੇ ਬਹੁਤ ਘੱਟ ਗੱਡੀਆਂ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੈਗੀਆਂ। 12 ਵੋਲਟ ਦਾ ਸੋਕਟ ਮਿਲ ਜਾਂਦਾ ਹੈਗਾ, ਜਿਹਦੇ ਉੱਤੇ ਆਪਾਂ ਨੂੰ ਚਾਹੇ ਕਾਰ ਵੈਕਿਊਮ ਵਗੈਰਾ ਕਰਨ, ਕਾਰ ਵੈਕਿਊਮ ਕਲੀਨਰ ਜੇ ਆਪਾਂ ਨੂੰ ਐਡ ਕਰਨਾ ਹੋਵੇ ਜਾਂ ਉਸ ਦੇ ਵਿੱਚ ਟਾਇਰ ਇਨਫਲੇਟਰ ਵਗੈਰਾ ਦੀ ਲੋੜ ਹੋਵੇ ਤੇ ਆਪਣਾ ਆਪ ਦਾ ਇੱਕ ਕਾਰ ਚਾਰਜਰ ਲਾਉਣਾ ਹੋਵੇ। ਹਾਲਾਂਕਿ ਆਪਣੇ ਕਾਰ ਚਾਰਜਰਾਂ ਦੇ ਉੱਤੇ ਇੱਕ ਵੀਡੀਓ ਵੀ ਆਈ ਵੀ ਹੈਗੀ, ਜੇ ਤੁਸੀਂ ਵਧੀਆ ਕਾਰ ਚਾਰਜਰ ਦੇਖਣਾ ਚਾਹੁੰਦੇ ਹੋ ਜਾਂ ਆਪਣੀ ਗੱਡੀ ਦੇ ਵਿੱਚ 12 ਵੋਲਟ ਦਾ ਕਾਰ ਚਾਰਜਰ ਸੋਕਟ ਫਿੱਟ ਕਰਨਾ ਚਾਹੁੰਦੇ ਤਾਂ ਇੱਥੇ ਤੁਹਾਨੂੰ ਆਈ ਬਟਨ 'ਤੇ ਲਿੰਕ ਲੱਗਿਆ ਮਿਲ ਜੂਗਾ, ਉਹ ਤੁਸੀਂ ਦੇਖ ਸਕਦੇ ਹੋ। ਟਾਰਕ ਕਨਵਰਟਰ ਦੇ ਵਿੱਚ ਇਸ ਦੇ ਵਿੱਚ ਗੀਅਰ ਬਾਕਸ ਮਿਲ ਜਾਂਦਾ ਹੈਗਾ PRNT, ਤੇ ਇਸ ਦੇ ਵਿੱਚ ਸਪੋਰਟਸ ਮੋਡ ਵੀ ਤੁਹਾਨੂੰ ਮਿਲ ਜਾਂਦਾ ਹੈਗਾ। ਅੱਗੇ ਸਾਈਡ ਆਪਾਂ ਚੱਲੀਏ ਤਾਂ ਦੋ ਕੱਪ ਹੋਲਡਰ ਆਪਾਂ ਨੂੰ ਮਿਲ ਜਾਂਦੇ ਹੈਗੇ ਆ, ਤੇ ਇਹੋ ਜਿਹਾ ਕੁਛ ਇੱਥੇ ਫੋਨ ਵਗੈਰਾ ਰੱਖਣ ਨੂੰ ਸਪੇਸ ਮਿਲ ਜਾਂਦਾ ਹੈਗਾ। ਮੈਨੂਅਲ ਹੈਂਡ ਬ੍ਰੇਕ ਹੈਗੀ ਆ। ਹੈਂਡ ਰੈਸਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਲਾਈਡ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈਗਾ, ਤੇ ਇਹਦੇ ਵਿੱਚ ਆਪਾਂ ਨੂੰ ਇਹੋ ਜਿਹਾ ਕੁਝ ਵਿੱਚ ਸਪੇਸ ਮਿਲ ਜਾਂਦਾ ਹੈ, ਜਿੱਥੇ ਆਪਾਂ ਨੂੰ ਆਪਣਾ ਕੋਈ ਜ਼ਰੂਰੀ ਸਮਾਨ ਵਗੈਰਾ ਰੱਖ ਸਕਦੇ। ਇੱਧਰ ਸਾਈਡ ਦੋਨੋਂ ਆਪਾਂ ਨੂੰ ਸੀਟ ਬੈਲਟ ਮਿਲ ਜਾਂਦੇ ਹੈਗੇ ਦੋਨੋਂ ਸਾਈਡ। ਹਾਂਜੀ, ਇਹ ਸਭ ਦੇ ਫੇਵਰੇਟ ਹੈ ਫੀਚਰ ਦੇ ਉੱਤੇ। ਹਾਂਜੀ, ਇਸ ਗੱਡੀ ਦੇ ਵਿੱਚ ਤੁਹਾਨੂੰ ਮਿਲਦੀ ਹੈ ਟਿੱਪਾ ਕਾਫੀ ਵੱਡੀ ਸਾਰੀ ਸਨਰੂਫ। ਹਾਂਜੀ, ਆਮ ਗੱਡੀਆਂ ਦੇ ਵਿੱਚ ਤੁਸੀਂ ਦੇਖਿਓ ਬਹੁਤ ਜ਼ਿਆਦਾ ਛੋਟੀ ਸਨਰੂਫ ਦੇ ਦਿੰਦੇ। ਜੇ ਮੈਂ ਇਸ ਨੂੰ ਬੰਦ ਕਰਕੇ ਦਿਖਾਵਾਂ ਤਾਂ ਹੁਣ ਦੇਖੋ ਇਸ ਦਾ ਸਾਈਜ਼ ਕਿੰਨਾ ਜ਼ਿਆਦਾ ਵੱਡਾ ਫੀਲ ਹੁੰਦਾ ਹੈਗਾ। ਇਸ ਨੂੰ ਜੇ ਆਪਾਂ ਖੋਲ੍ਹੀਏ ਇੱਕ ਵਾਰੀ, ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਸਨਰੂਫ ਆਪਾਂ ਨੂੰ ਇੱਥੋਂ ਦੇਖਣ ਨੂੰ ਮਿਲ ਜਾਂਦੀ ਹੈ। ਹਾਲਾਂਕਿ ਇਸ ਦੀ ਬੈਟਰੀ ਡਾਊਨ ਹੋ ਗਈ ਹੈ ਤੇ ਵਾਰ-ਵਾਰ ਮੈਨੂੰ ਚਾਰਜ ਕਰਨੀ ਪੈ ਰਹੀ, ਇਹ ਚੀਜ਼ਾਂ ਖੁੱਲ੍ਹ ਨਹੀਂ ਰਹੀਆਂ ਹੈਗੀਆਂ। ਇਹ ਆਪਾਂ ਹੋਰ ਪਿੱਛੇ ਨੂੰ ਜਾਈਏ ਤਾਂ ਇੱਥੋਂ ਤੱਕ ਇਹ ਇੰਨੀ ਖੁੱਲ੍ਹ ਜਾਂਦੀ ਹੈਗੀ ਆ। ਇਹਦੇ ਵਿੱਚ ਗੱਲ ਕਰੀਏ ਕਾਫੀ ਜ਼ਿਆਦਾ ਸਪੇਸ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਹੈਗਾ ਗਾ। ਸਨਰੂਫ ਨੂੰ ਆਪਣਾ ਕਰ ਦਿੰਦੇ ਹੈਗੇ ਬੰਦ ਗੱਡੀ ਨੂੰ। ਉਹੀ ਗੱਲ, ਇੱਧਰਲੀ ਸਾਈਡ ਆਪਾਂ ਨੂੰ ਇੱਕ ਵੈਨਿਟੀ ਮਿਰਰ ਮਿਲ ਜਾਂਦਾ ਹੈਗਾ ਗਾ, ਤੇ ਇੱਧਰਲੀ ਸਾਈਡ ਆਪਾਂ ਦੇਖੀਏ ਤਾਂ ਇਹਨਾਂ ਦੇ ਲਾਈਟਾਂ ਦੇ ਕੰਟਰੋਲ ਮਿਲ ਜਾਂਦੇ ਹੈਗੇ। ਇੱਥੋਂ ਦੇਖੀਏ ਤਾਂ ਇਹ ਚੱਲ ਪੈਣਗੀਆਂ ਹੈਗੀਆਂ, ਇੱਥੋਂ ਇਹ ਲਾਈਟਾਂ ਤੁਹਾਨੂੰ ਚੱਲ ਪੈਣਗੀਆਂ ਹੈਗੀਆਂ। ਇੱਥੋਂ ਆਪਾਂ ਇਹਨਾਂ ਨੂੰ ਬੰਦ ਕਰ ਸਕਦੇ, LED ਦੇ ਵਿੱਚ ਹੈਗੀਆਂ। ਆਟੋ ਡਿਮਿੰਗ ਆਪਾਂ ਨੂੰ ਬੈਕ ਮਿਰਰ ਮਿਲ ਜਾਂਦਾ ਹੈਗਾ, ਟੌਪ ਮਾਡਲ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ। ਇੱਧਰਲੀ ਸਾਈਡ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਟਿਕਟ ਹੋਲਡਰ ਦੇਖਣ ਨੂੰ ਮਿਲ ਜਾਂਦਾ ਹੈਗਾ। ਹੁਣ ਆਪਾਂ ਪਿੱਛੇ ਚੱਲਦੇ ਹੈਗੇ ਹਾਂ ਤੇ ਇਸ ਗੱਡੀ ਦੇ ਬੈਕ ਫੀਚਰ ਬਾਰੇ ਤੁਹਾਨੂੰ ਗੱਲ ਦੱਸਦੇ ਹੈਗੇ ਹਾਂ। ਇਹੋ ਜਿਹੀ ਕੁਝ ਓਵਰਆਲ ਤੁਹਾਨੂੰ ਇਹੋ ਜਿਹੀ ਕੁਝ ਲੁੱਕ ਦੇਖਣ ਨੂੰ ਮਿਲ ਜਾਂਦੀ। ਦੇਖੋ ਜੀ, ਇੱਕ ਗੱਲ ਤਾਂ ਪ੍ਰੀਮੀਅਮ ਤਾਂ ਦੇਖ ਬੈਠਣ ਨੂੰ ਬੰਦੇ ਨੂੰ ਲੱਗਦਾ ਹੈਗਾ ਹੈਗਾ। ਹੋਰ ਦੇਖਿਓ ਜੀ, ਆਪਾਂ ਸਾਰੇ ਕੁਝ ਕਲੀਅਰ ਕਵਰ ਕਰ ਲਿਆ ਹੈਗਾ। ਦੋਨੇ ਸਾਈਡ ਦੀਆਂ ਸੀਟਾਂ ਆਪਾਂ ਨੂੰ 6 ਵੇ ਐਡਜਸਟੇਬਲ ਮਿਲ ਜਾਂਦੀਆਂ ਹੈਗੀਆਂ। ਓਬਵੀਅਸਲੀ ਹੁਣ ਆਪਾਂ ਆਪਦੇ ਹਿਸਾਬ ਨਾਲ ਸੈੱਟ ਕਰਕੇ ਤੁਹਾਨੂੰ ਪਿੱਛੇ ਚੱਲ ਕੇ ਦਿਖਾ ਦਿੰਦੇ ਹੈਗੇ ਆ ਵੀ ਕਿੰਨਾ ਕੁ ਸਪੇਸ ਆਪਾਂ ਨੂੰ ਇਸ ਗੱਡੀ ਦੇ ਵਿੱਚ ਮਿਲਦਾ ਹੈਗਾ।
ਆਪਾਂ ਦੇਖ ਸਕਦੇ ਹਾਂ ਪਿੱਛੇ ਸਾਈਡ ਆਪਾਂ ਨੂੰ ਕੀ ਕੀ ਫੀਚਰ ਮਿਲ ਜਾਂਦੇ। ਬੈਕ ਗੇਟ ਖੋਲ੍ਹਦੇ ਹਾਂ, ਓਬਵੀਅਸਲੀ ਭਾਰੇ ਭਾਰੇ ਦਰਵਾਜ਼ੇ ਨਹੀਂ, ਜਰਮਨ ਦੀ ਇਹਨਾਂ ਦੀ ਆਹੀ ਕੁਆਲਿਟੀ ਹੈਗੀ ਆ। ਇਹਦੇ ਵਿੱਚ ਗੱਲ ਕਰੀਏ, ਸਭ ਤੋਂ ਪਹਿਲਾਂ ਉਹੀ ਗੱਲ ਹੈਗਾ, ਡੋਰ ਲੋਕ ਅਨਲੋਕ ਖੋਲ੍ਹਣ ਵਾਲਾ ਹੈਗਾ, power window control, door handle ਤੋਂ ਆਪਾਂ ਨੂੰ ਮਿਲ ਜਾਂਦਾ ਹੈਗਾ ਸੌਫਟ ਟੱਚ। ਬਿਜਲੀ ਚਾਰੇ ਆਪਾਂ ਨੂੰ ਦਰਵਾਜ਼ਿਆਂ 'ਤੇ ਦੇਖਣ ਨੂੰ ਮਿਲ ਜਾਂਦਾ ਹੈਗਾ। ਇਸ ਤੋਂ ਥੱਲੇ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ ਸਪੀਕਰ ਮਿਲ ਜਾਂਦਾ 2+4 ਦਾ ਸੈੱਟ। ਇੱਥੇ ਆਪਾਂ ਨੂੰ ਬੋਟਲ ਹੋਲਡਰ ਮਿਲ ਜਾਂਦਾ। ਓਬਵੀਅਸਲੀ ਕਾਫੀ ਜ਼ਿਆਦਾ ਸਪੇਸ ਹੈ, ਕਿਵੇਂ ਮਰਜ਼ੀ ਆਪਾਂ 1 ਲੀਟਰ ਵਾਲੀ ਬੋਤਲ ਰੱਖ ਸਕਦੇ ਹੈਗੇ। ਇਹ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਸਾਰੀ ਸੀਟਾਂ ਦੇ ਉੱਪਰ ਪ੍ਰੋਪਰ ਲੈਦਰ ਵਗੈਰਾ ਚੜ੍ਹਿਆ ਹੋਇਆ ਹੈਗਾ। ਜੇ ਇਹਦੇ ਵਿਚਾਲੇ ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਆਪਾਂ ਨੂੰ ਇੱਕ ਹੈਂਡਰੈਸਟ ਮਿਲ ਜਾਂਦਾ ਹੈਗਾ ਪ੍ਰੋਪਰ ਕੱਪ ਹੋਲਡਰ ਦੇ ਨਾਲ, ਬਿਲਕੁਲ ਫਿਕਸ ਹੈਗਾ। ਹਾਂਜੀ, ਇੱਦਾਂ ਨਹੀਂ ਦਾਬ ਦਿੱਤੇ ਤੋਂ ਥੱਲੇ ਨੂੰ ਜਾਈ ਜਾਂਦਾ ਹੈਗਾ। ਤਿੰਨ ਹੈਡਰੈਸਟ ਮਿਲਦੇ ਹੈਗੇ, ਤਿੰਨੇ ਤਿੰਨੇ ਪ੍ਰੋਪਰ ਐਡਜਸਟੇਬਲ ਹੈਗੇ। ਵਿੱਚ ਵਾਲੇ ਦੀ ਗੱਲ ਕਰੀਏ, ਇਹ ਵੀ ਐਡਜਸਟੇਬਲ ਹੈਗਾ ਅਤੇ ਤਾਂ ਥੱਲੇ ਨੂੰ ਹੋ ਜਾਂਦਾ ਹੈਗਾ। ਅੱਗੇ ਦੀ ਗੱਲ ਕਰੀਏ, ਇਸ ਦੇ ਵਿੱਚ ਤਿੰਨਾਂ ਬੰਦਿਆਂ ਦੀ ਖਾਤਰ ਇੱਕ ਪ੍ਰੋਪਰ ਸੀਟ ਬੈਲਟ ਦਿੱਤਾ ਗਿਆ ਹੈਗਾ। ਹਾਂਜੀ, ਇਹ ਇੱਕ, ਦੋ ਅਤੇ ਤਿੰਨ, ਹਾਂਜੀ, ਅਤੇ ਇੱਕ ਉੱਥੇ ਰਹਿ ਗਿਆ, ਇੱਕ ਆਪਾਂ ਨੂੰ ਇਸ ਜਗ੍ਹਾ 'ਤੇ ਦੇਖਣ ਨੂੰ ਮਿਲ ਜਾਂਦਾ ਹੈਗਾ। ਇਸ ਦੇ ਬਾਅਦ ਦੀ ਆਪਾਂ ਗੱਲ ਕਰੀਏ, ਉਸ ਵੇਲੇ ਦਰਵਾਜ਼ੇ 'ਤੇ ਉਹ ਵੀ ਸੇਮ ਹੀ ਆਉਣਾ ਹੈਗਾ। ਇੱਧਰ ਸਾਈਡ ਗੱਲ ਕਰੀਏ, ਦੋ AC ਵੈਂਟ ਅਤੇ ਦੋ ਟਾਈਪ ਸੀ ਚਾਰਜਰ ਮਿਲ ਜਾਂਦੇ, ਇਹ ਵੀ ਤੁਹਾਨੂੰ ਫਸਟ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ। ਆਪਾਂ ਵਿੱਚ ਇਸ ਗੱਡੀ ਦੇ ਆ ਗਏ ਹੈਗੇ ਹਾਂ, ਇਸ ਵਿੱਚ ਬੈਠ ਕੇ ਲੈਗ ਰੂਮ ਦਿਖਾਉਣੇ ਆ, ਕਿਵੇਂ ਮਰਜ਼ੀ ਬੈਠੇ ਰਹੋ ਭਲਾਂ ਦੀ, ਕਿੰਨੇ ਮਰਜ਼ੀ ਹਾਈਟ ਦਾ ਬੰਦਾ। ਅੰਡਰ ਥਾਈ ਸਪੋਰਟ ਦੀ ਗੱਲ ਕਰੀਏ, ਫੁੱਲ ਜੀ, ਦੇਖੋ ਜਮਾਂ ਸਿਰੇ ਤੱਕ ਹੀ ਲਗਭਗ ਆ ਗਿਆ ਹੈਗਾ। ਹੈਡਰੂਮ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਗਾ। ਉੱਪਰ ਦੇਖੋ ਕਿੰਨਾ ਥਾਂ ਬਚਾ ਹਜੇ ਵੀ ਰਹਿ ਜਾਂਦਾ ਹੈਗਾ। ਤੇ ਉੱਪਰ ਦੀ ਸਾਈਡ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਇਸ ਦੇ ਵਿੱਚ LED ਦੇ ਵਿੱਚ ਆਪਾਂ ਨੂੰ ਲਾਈਟਾਂ ਮਿਲ ਜਾਂਦੀਆਂ ਹੈਗੀਆਂ, ਲਾਈਟਸ ਮਿਲ ਜਾਂਦੀਆਂ ਹੈਗੀਆਂ, ਅਤੇ ਇਹਦੇ ਇੱਥੋਂ ਇਹ ਬੰਦ ਹੋ ਜਾਂਦੀਆਂ। ਚਾਰੇ ਚਾਰੇ ਦਰਵਾਜ਼ਿਆਂ 'ਤੇ ਆਪਾਂ ਨੂੰ ਹੈਂਡਲ ਦੇਖਣ ਨੂੰ ਮਿਲ ਜਾਂਦੇ ਹੈਗੇ। ਕਿਸੇ ਨੂੰ ਫੜ ਕੇ ਵਗੈਰਾ ਬੈਠਣਾ ਵਗੈਰਾ ਹੋਵੇ ਤਾਂ ਇਹਨੂੰ ਛੱਡੀਏ ਤਾਂ ਆਪਣੇ ਆਪ ਉੱਪਰ ਚਲੇ ਜਾਂਦੇ ਹੈਗੇ ਆ। ਆਪਾਂ ਬਾਹਰ ਚੱਲਦੇ ਹੈਗੇ ਅਤੇ ਇਸ ਵੀਡੀਓ ਨੂੰ ਹੁਣ ਸਮਾਪਤ ਕਰਨ ਦਾ ਆਪਣਾ ਟਾਈਮ ਆ ਗਿਆ ਹੈਗਾ। ਇਹ ਸੀਗਾ ਆਪਣਾ ਕੁਝ Skoda ਦੀ kylaq ਨਵੀਂ ਆਈ ਦਾ ਰਿਵਿਊ। ਹਾਂਜੀ, 27 ਜਨਵਰੀ ਤੋਂ ਇਸ ਗੱਡੀ ਦੀ ਡਿਲੀਵਰੀ ਵਗੈਰਾ ਵੀ ਚਾਲੂ ਹੋ ਚੁੱਕੀਆਂ ਹੈਗੀਆਂ। ਤੁਸੀਂ ਇਹਨਾਂ ਬਠਿੰਡਾ ਡੀਲਰਸ਼ਿਪ ਦੇ ਉੱਤੇ ਆ ਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੈਗੇ। ਸੋ ਵੀ ਇਹੋ ਜਿਹੇ ਕੁਝ ਇਸ ਗੱਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਫੀਚਰ ਮਿਲਦੇ ਹੈਗੇ ਆ। ਤੇ ਗੱਡੀ ਕਮੈਂਟ ਕਰਕੇ ਜ਼ਰੂਰ ਦੱਸਿਓ ਗੱਡੀ ਦਾ ਰਿਵਿਊ ਤੁਹਾਨੂੰ ਕਿਵੇਂ ਲੱਗਿਆ ਹੈਗਾ। ਤੇ ਆਪਾਂ ਮਿਲਦੇ ਹਾਂ ਇੱਕ ਨਵੀਂ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।